ਸਮਾਂ ਵੀ ਦੇਖੋ ਕਿਵੇਂ ਦਾ ਸੀ, ਪੱਤਾ ਪੱਤਾ ਸਿੱਖਾਂ ਦਾ ਵੈਰੀ ਸੀ। ਸਤਿਗੁਰੂ ਜੀ ਨੇ ਏਡੀ ਵੱਡੀ ਅਪਾਰ ਕਿਰਪਾ ਕੀਤੀ, ਪੈਂਡਾ ਦਰ ਪੈਂਡਾ ਤੈਅ ਕਰਕੇ ਜਿਸਲੇ ਇਸ ਪਵਿੱਤਰ ਧਰਤੀ ਤੇ ਆਏ, ਸੀਸਗੰਜ ਗੁਰਦੁਆਰਾ ਸਾਹਿਬ ਸਤਿਗੁਰਾਂ ਦੇ ਪਵਿੱਤਰ ਸੀਸ ਦਾ ਸੰਸਕਾਰ ਕੀਤਾ। ਵਰ ਕੀ ਦਿੱਤਾ ਸੀ ਤੁਹਾਨੂੰ? ਇਹ ਵੀ ਆਪਾਂ ਨੂੰ ਅੱਜ ਸੋਚਣਾ ਪਊ ਕਿ ਸਭ ਤੋਂ ਵੱਡਾ ਵਰ, ਭਾਵੇਂ ਗੁਰੂ ਕੇ ਸਿੱਖ ਹੋਰ ਵੀ ਬਹੁਤ ਸੀ, ਰੰਗਰੇਟੇ ਗੁਰੂ ਕੇ ਬੇਟੇ, ਇਹ ਮਾਣ ਤੁਹਾਡੇ ਹਿੱਸੇ ਆਇਆ ਜਿਹੜਾ ਅੱਜ ਤੱਕ ਨਹੀਂ, ਜੁਗਾ ਜੁਗੰਤਰ ਤੱਕ ਇਹ ਸਾਰਾ ਕੁਝ ਤੁਹਾਡੇ ਹਿੱਸੇ ਰਹਿਣਾ ਤੇ ਐਵੇਂ ਹੀ ਇਹ ਚੱਲਦਾ ਜਾਣਾ। ਦੂਸਰਾ ਸਭ ਤੋਂ ਮਹਿੰਗਾ ਤੇ ਸਭ ਤੋਂ ਵਿਲੱਖਣ ਪੱਖ, ਉਹ ਵੀ ਗੁਰੂ ਸਾਹਿਬ ਕਲਗੀਆਂ ਵਾਲੇ ਪਾਤਸ਼ਾਹ ਨੇ ਤੁਹਾਨੂੰ ਬਖਸ਼ਿਸ਼ ਕੀਤਾ। ਉਹ ਕਲਗੀ ਜਿਹੜੀ ਸਤਿਗੁਰੂ ਜੀ ਆਪਣੇ ਸੀਸ ਤੇ ਸਜਾਉਂਦੇ ਸੀ, ਉਹ ਤੁਹਾਡੇ ਹਿੱਸੇ ਆਈ, ਕਿਉਂਕਿ ਉਹ ਸਮਾਂ ਇਹੋ ਜਿਹਾ ਦਾ ਸੀ। ਪਰ ਉਸ ਕਲਗੀ ਦਾ ਮੈਂ ਸਮਝਦਾ ਮੁੱਲ ਵੀ ਭਾਈ ਜੀਵਨ ਸਿੰਘ ਜੀ ਨੇ ਚੁਕਾਇਆ। ਭਾਵੇਂ ਸਤਿਗੁਰੂ ਜੀ ਨੇ ਅੰਮ੍ਰਿਤ ਛਕਣ ਤੋਂ ਬਾਅਦ ਬਾਬਾ ਜੀਵਨ ਸਿੰਘ ਨਾਂ ਰੱਖਿਆ, ਪਰ ਦੇਖੋ ਸਤਿਗੁਰੂ ਜੀ ਨੇ ਕਿੱਡੀ ਵੱਡੀ ਇੱਕ ਉਹਨਾਂ ਦੇ ਉੱਤੇ ਪਰਉਪਕਾਰ ਕੀਤਾ। ਜੇ ਕਲਗੀ ਲੱਗੀ ਸੀ, ਸਾਰਾ ਪਰਿਵਾਰ ਉਹ ਸ਼ਹੀਦ ਵੀ ਕਰਵਾਇਆ। ਜੇ ਅੱਜ ਦਾ ਸਿੱਖ ਹੁੰਦਾ, ਮੈਂ ਸੋਚਦਾ ਇਹ ਗੁਰੂ ਕਾਲ ਦਾ ਸਮਾਂ ਸੀ। ਗੁਰੂ ਕਾਲ ਦੇ ਸਮੇਂ ਤੋਂ ਬਾਅਦ ਵੀ ਸਿੱਖਾਂ ਨੇ ਬਹੁਤ ਬਹੁਤ ਕੁਰਬਾਨੀਆਂ ਕੀਤੀਆਂ, ਪਰ ਅਜੋਕੇ ਯੁੱਗ ਦੇ ਵਿੱਚ ਜੇ ਤੋਲੀਏ ਤੇ ਫਿਰ ਐਵੇਂ ਲੱਗਦਾ ਕਿ ਸ਼ਾਇਦ ਸਾਡਾ ਮੁੱਲ ਘੱਟ ਪਿਆ। ਇਹ ਕੁਰਬਾਨੀਆਂ ਵਾਲੇ ਸਿੰਘਾਂ ਨੇ ਸਿੱਖ ਇਤਿਹਾਸ ਨੂੰ ਗੁਰੂ ਇਤਿਹਾਸ ਦੇ ਹੁੰਦੇ ਹੁੰਦੇ ਬਹੁਤ ਵੱਡਾ ਇੱਕ ਸੁਨਹਿਰੀ ਅੰਗ ਤੁਹਾਡੇ ਹਿੱਸੇ ਆ ਗਿਆ।